Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ।
ਬਲਾਸਟ ਰਿਪੋਰਟ ਹੋਇਆ ਅੰਮ੍ਰਿਤਸਰ ਦੇ ਵਿੱਚ ਹਿੰਦੂ ਟੈਂਪਲ ਦੇ ਉੱਤੇ, ਤੁਹਾਨੂੰ ਲੱਗ ਰਿਹਾ ਕਿ
ਦੇਖੋ, ਬਹੁਤ ਕੋਸ਼ਿਸ਼ਾਂ ਪੰਜਾਬ ਨੂੰ ਡਿਸਟਰਬ ਕਰਨ ਦੀਆਂ ਸਮੇਂ-ਸਮੇਂ ਤੇ ਚੱਲਦੀਆਂ ਰਹਿੰਦੀਆਂ। ਕਦੇ ਕੋਈ ਆ ਵੀ ਤਾਂ ਡਰੱਗ ਵੀ ਤਾਂ ਇੱਕ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਹੀ ਹੈ। ਫਿਰ ਗੈਂਗਸਟਰ, ਫਿਰ ਫਿਰੌਤੀਆਂ, ਹੈਨਾ, ਤਾਂ ਕਿ ਇਹ ਲੱਗੇ ਕਿ ਪੰਜਾਬ ਜਿਹੜਾ ਉਹ ਅਸ਼ਾਂਤੀ ਦਾ ਸੂਬਾ ਬਣ ਗਿਆ ਫੇਰ ਦੁਬਾਰਾ। ਜਦ ਕਿ ਸਾਡੇ ਇੱਥੇ ਕੋਈ ਤਿਉਹਾਰ, ਜਿਵੇਂ ਕੱਲ ਹੋਲੀ ਸੀ, ਤੁਸੀਂ ਉੱਧਰਲੀਆਂ ਘਟਨਾਵਾਂ ਦੇਖੋ ਕਿ ਕਿਵੇਂ ਕਿਤੇ ਜਲੂਸ ਨੂੰ ਬੜੀ ਮੁਸ਼ਕਲ ਨਾਲ ਕੱਢਣਾ ਪਿਆ, ਕਿਤੇ ਲਾਠੀਚਾਰਜ ਕਰਨਾ ਪਿਆ। ਪਰ ਸਾਡੇ ਇੱਥੇ ਇਸ ਤਰ੍ਹਾਂ ਦਾ ਨਹੀਂ ਹੁੰਦਾ। ਜੇ ਕੋਈ ਜਿਹੜੇ ਗੈਰ ਸਮਾਜਿਕ ਅਨਸਰ ਜਿਹੜੇ ਨੇ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰਨਗੇ ਤਾਂ ਪੁਲਿਸ ਜਿਹੜੀ ਹੈ ਨਾਲ ਦੀਆਂ ਰਿਜ਼ਲਟ ਵੀ ਦਿੰਦੀ ਹੈ। ਤੇ ਜਿਹੜੇ ਮੋਗੇ 'ਚ ਕੱਲ ਕੋਈ ਹੋਇਆ, ਭਾਵੇਂ ਉਹ ਨਿੱਜੀ ਉਹਨਾਂ ਦਾ ਸੀਗਾ ਮਾਮਲਾ, ਪਰ ਉਹਨਾਂ ਨੂੰ ਤਿੰਨ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ। ਬੱਚਾ ਜਿਹੜਾ ਸੀਹਾਂ ਦੌਦ ਪਿੰਡ ਤੋਂ, ਉਹਨਾਂ ਦੇ ਆਪਦੇ ਹੀ ਘਰ ਦੇ ਹੀ ਸੀਗੇ ਤੇ ਉਸੇ ਪਿੰਡ ਦੇ ਸੀ ਤੇ ਉਹ ਅਗਵਾ ਹੋਇਆ ਸੀ, ਉਹ 24 ਘੰਟਿਆਂ ਦੇ ਵਿੱਚ ਵਿੱਚ ਬੱਚਾ ਵੀ ਸੇਫ ਹੋ ਗਿਆ। ਸੋ ਸਾਡਾ ਜਿਹੜਾ ਪੁਲਿਸ ਦਾ ਜਿਹੜਾ ਇਕਵਿਪਮੈਂਟ ਹੈ ਜਾਂ ਪੁਲਿਸ ਕੋਲੇ ਜਿਹੜੇ ਸਾਧਨ ਨੇ ਉਹ ਬਹੁਤ ਅਪਡੇਟਡ ਨੇ। ਮੈਂ ਬਾਰ-ਬਾਰ ਤੁਹਾਨੂੰ ਦੱਸਦਾ ਰਹਿਣਾ, ਗੱਡੀਆਂ ਤੋਂ ਲੈ ਕੇ ਕੈਮਰਿਆਂ ਤੋਂ ਲੈ ਕੇ, ਕਿ ਕਿਵੇਂ ਅਸੀਂ ਇੱਕ ਦੂਜੇ ਨਾਲ ਜਿਹੜਾ ਸਹਿਯੋਗ ਕਰਕੇ ਅਪਰਾਧੀਆਂ ਨੂੰ ਫੜ ਲੈਂਦੇ। ਸੋ ਪੰਜਾਬ ਲਾਅ ਐਂਡ ਆਰਡਰ ਵਾਲੇ ਪਾਸੇ ਬਿਲਕੁਲ ਸੇਫ ਰਹੂਗਾ।